Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਅੱਜ ਦੇ ਵਲੌਗ ਵਿੱਚ ਮੈਂ ਲੈਣਾ ਸੀ ਨਿਊ ਚੂੜਾ। ਚੂੜਾ ਦੇਖਣ ਦੇ ਲਈ ਸਭ ਤੋਂ ਪਹਿਲਾਂ ਤਾਂ ਮੈਂ ਜਿੱਦਾਂ ਮਾਰਨਿੰਗ ਹੀ ਰੂਟੀਨ ਵਾਈਜ਼ ਕੰਮ ਕਰਕੇ ਘਰ ਦਾ ਕੰਮ 'ਤੇ ਗਈ ਚਲ ਸੀ। ਜੋਬ ਜਾਣ ਤੋਂ ਬਾਅਦ ਉੱਥੇ ਹੀ ਮੈਂ ਆਪਣਾ ਟਾਈਮ ਕੱਢ ਕੇ ਮਾਰਕੀਟ 'ਚ ਆਈ ਚੂੜਾ ਲੈਣ ਦੇ ਲਈ। ਮਤਲਬ ਇੱਕ ਦੋ ਸ਼ੋਪ ਦੇਖੀਆਂ, ਮੈਨੂੰ ਜੋ ਚੂੜਾ ਮੈਂ ਚਾਹੁੰਦੀ ਸੀ ਫਿਲਹਾਲ ਉਹ ਮਿਲਿਆ ਨਹੀਂ, ਬਟ ਇਹ ਸ਼ੋਪ 'ਤੇ ਮੈਨੂੰ ਲੱਗ ਰਿਹਾ ਸੀ ਸ਼ਾਇਦ ਮਿਲ ਜਾਏਗਾ। ਇਹ ਵਾਲਾ ਚੂੜਾ ਸੀ ਜੋ ਮੈਨੂੰ ਬਹੁਤ ਜ਼ਿਆਦਾ ਪਸੰਦ ਸੀਗਾ। ਬਾਕੀ ਆਪਣਾ ਮੈਂ ਕੋਈ ਨਾ ਨੈਕਸਟ ਟਾਈਮ ਇਹ ਵਾਲਾ ਵੀ ਜ਼ਰੂਰ ਲਊਂਗੀ। ਉਸ ਤੋਂ ਬਾਅਦ ਮੈਨੂੰ ਇੱਕ ਵਿੱਚ ਹੋਰ ਪਸੰਦ ਆ ਗਿਆ ਤਾਂ ਮੈਂ ਉਹ ਤਾਂ ਆਪਣਾ ਲੈ ਹੀ ਲਿਆ ਚੂੜਾ। ਅੱਜ ਮੈਂ ਅੱਜ ਦਾ ਮੇਰਾ ਵਲੌਗ ਛੋਟਾ ਜਿਹਾ ਹੈ ਕਿ ਮੈਂ ਆਪਣਾ ਚੂੜਾ ਲੈਣਾ ਸੀਗਾ, ਹੈ ਨਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਾਫੀ ਸਾਰੇ ਮੈਂ ਇੱਥੇ ਟਰਾਈ ਵੀ ਕਰ ਰਹੀ ਸੀ, ਬਟ ਇਹ ਜਿਹੜਾ ਮੈਂ ਪਾ ਕੇ ਦੇਖਿਆ ਸਾਈਜ਼ ਬਹੁਤ ਵੱਡਾ ਸੀਗਾ। ਵੱਡਾ ਚੂੜਾ ਮੈਨੂੰ ਨਹੀਂ ਚਾਹੀਦਾ ਸੀ, ਨਿੱਕਾ ਜਿਹਾ ਚਾਹੀਦਾ ਸੀ, ਕਿਉਂਕਿ ਘਰ ਦਾ ਕੰਮ ਕਰਨ ਲੱਗਿਆਂ ਵਧੀਆ ਹੋਵੇ, ਹੈ ਨਾ, ਡਿੱਗੇ ਨਾ। ਤਾਂ ਇਸ ਕਰਕੇ ਕਾਫੀ ਮੇਰੇ ਇੱਦਾਂ ਦੇ ਚੂੜੇ ਸੀ ਜੋ ਮਤਲਬ ਪੂਰੇ ਫਿੱਟ ਸੀ, ਹੈ ਨਾ, ਅਤੇ ਕਈ ਆਪਣਾ ਕਾਫੀ ਖੁੱਲ੍ਹੇ ਵੀ ਸੀਗੇ। ਖੁੱਲ੍ਹੇ ਮੈਨੂੰ ਪਸੰਦ ਨਹੀਂ ਹੈਗੇ ਗੇ, ਜਿਹੜੇ ਹੱਥ 'ਚੋਂ ਡਿੱਗਦੇ ਹੀ ਰਹਿਣ। ਉਸ ਤੋਂ ਬਾਅਦ ਮੇਰੇ ਸਾਈਜ਼ ਦਾ ਇੱਕ ਬਹੁਤ ਪਿਆਰਾ ਕਿਊਟ ਜਿਹਾ ਚੂੜਾ ਸੀ ਜੋ ਮੈਨੂੰ ਪਸੰਦ ਆਇਆ, ਤਾਂ ਮੈਂ ਇਹ ਵਾਲਾ ਲਿਆ। ਬਟ ਇਹ ਵਾਲਾ ਚੂੜੇ ਦਾ ਜਿੱਦਾਂ ਬੈਂਗਲਸ ਅਲੱਗ ਸੀਗੇ, ਤਾਂ ਉਹਨਾਂ ਨੇ ਮਤਲਬ ਅਲੱਗ ਪਾ ਕੇ ਦਿੱਤੇ, ਯਾਨੀ ਕਿ ਮੇਰੀ ਪਸੰਦ ਦਾ ਹੀ ਉਹਨਾਂ ਨੇ ਪੂਰਾ ਤਿਆਰ ਕਰਕੇ ਦਿੱਤਾ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਚੂੜਾ ਲੈਣ ਤੋਂ ਬਾਅਦ ਕੁਛ ਇੱਕ ਦੋ ਚੀਜ਼ਾਂ ਸੀ ਜੋ ਮੈਂ ਆਪਣੀਆਂ ਲਈਆਂ। ਤਾਂ ਉਸ ਤੋਂ ਬਾਅਦ ਮੈਂ ਆਪਣਾ ਜਾਣਾ ਸੀ ਵਾਪਸ ਕੰਮ 'ਤੇ, ਤਾਂ ਮੈਂ ਸੋਚ ਰਹੀ ਸੀ ਜ਼ਿਆਦਾ ਟਾਈਮ ਨਹੀਂ ਲਾਉਣਾ ਗਾ। ਇੱਕ ਮੈਂ ਆਪਣਾ ਫੇਸ ਵਾਸ਼ ਲਿਆ, ਇੱਕ ਮੋਇਸਚਰਾਈਜ਼ਰ ਲਿਆ, ਇੱਕ ਮੈਂ ਆਪਣਾ ਲੈਕਮੀ ਸੀ ਸੀ ਕਰੀਮ ਯੂਜ਼ ਕਰਦੀ ਸੀ, ਬਟ ਉਹ ਨਹੀਂ ਲਈ, ਮੈਂ ਸੋਚਿਆ ਕੁਛ ਅਲੱਗ ਲੈਂਦੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ। ਫਿਰ ਮੈਂ ਸੋਚਿਆ ਚਲੋ ਸਭ ਕੁਛ ਹੀ ਲੈ ਲੈਂਦੇ ਹਾਂ, mascara, creams, moisturiser, face wash, ਚੂੜਾ ਲੈ ਕੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਅਸੀਂ ਵਾਪਸ ਜਾ ਰਹੇ ਹਾਂ। ਵਾਪਸ ਜਾਣ ਤੋਂ ਬਾਅਦ ਰਾਸਤੇ ਦੇ ਵਿੱਚ ਸਬਜ਼ੀਆਂ ਲਈਆਂ। ਸਬਜ਼ੀਆਂ ਮੈਂ ਇੱਕ ਦੋ ਇਕੱਠੀਆਂ ਹੀ ਲੈ ਲਈਆਂ, ਤੁਸੀਂ ਦੇਖ ਸਕਦੇ ਹੋ। ਬਾਕੀ ਮੂਲੀਆਂ ਲਈਆਂ, ਸਬਜ਼ੀਆਂ ਆਪਣਾ ਗਾਜਰਾਂ, ਮਟਰ, ਹੋਰ ਤਾਂ ਕੁਛ ਵੀ ਨਹੀਂ ਫਿਲਹਾਲ ਲਿਆ ਗਾ। ਸਬਜ਼ੀਆਂ ਲੈਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਰਾਤ ਦੇ ਟਾਈਮ ਆਈ ਮੈਂ ਘਰ ਵਾਪਸ ਕੰਮ ਤੋਂ। ਬਹੁਤ ਜ਼ਿਆਦਾ ਠੰਡ ਸੀਗੀ ਅਤੇ ਤਬੀਅਤ ਮੇਰੀ ਠੀਕ ਨਹੀਂ ਹੈਗੀ ਸੀਗੀ, ਯਾਨੀ ਕਿ ਠੰਡ ਜਿਹੀ ਹੋ ਰਹੀ ਸੀ, ਬੁਖਾਰ ਜਿਹੀ ਤਰ੍ਹਾਂ ਲੱਗ ਰਿਹਾ ਸੀ। ਰਾਤ ਨੂੰ ਆਣ ਕੇ ਕੁਛ ਜਿਵੇਂ ਖਾਣਾ ਵਗੈਰਾ ਬਣਨ ਦੀ ਵੀ ਹਿੰਮਤ ਬਹੁਤ ਘੱਟ ਸੀਗੀ, ਅਤੇ ਹਜੇ ਅੱਗੇ ਤਾਂ ਠੰਡ ਆਉਣੀ ਆ ਦਸੰਬਰ ਦੀ। ਬਾਕੀ ਤੁਸੀਂ ਦੇਖ ਸਕਦੇ ਹੋ ਸਾਰਾ ਸਾਰਾ ਸਮਾਨ ਮੈਂ ਰੱਖਿਆ ਆਂਦੀ। ਬਾਕੀ ਅਸੀਂ ਲੈ ਕੇ ਆਂਦੀ ਚੀਜ਼ੀ, ਚੀਜ਼ੀ ਮੈਂ ਇਕੱਲੀ ਖਾ ਗਈ। ਸੋ ਗਾਇਜ਼, ਉਸ ਤੋਂ ਬਾਅਦ ਮੈਂ ਆਪਣੀਆਂ ਦੋ ਡਰੈਸਿਸ ਵੀ ਲਈਆਂ, ਇੱਕ ਟਰੈਕ ਸੂਟ ਸੀ, ਇੱਕ ਨਾਈਟ ਸੂਟ ਸੀ, ਤੁਸੀਂ ਦੇਖ ਸਕਦੇ ਹੋ। ਇੱਥੇ ਮੈਂ ਓਪਨਿੰਗ ਕਰ ਰਹੀ ਹਾਂ।
ਇਹਦੇ ਵਿੱਚ ਮੈਂ ਇੱਕ ਬਰਾਊਨ ਕਲਰ ਲਿਆ ਸੀ, ਮੇਰਾ ਫੇਵਰੇਟ ਸੀ, ਬਟ ਫਿਰ ਮੈਂ ਇੱਕ ਗ੍ਰੇ ਲਿਆ, ਗ੍ਰੇ ਵਾਲਾ ਵੀ ਲਿਆ, ਤੁਸੀਂ ਦੇਖ ਸਕਦੇ ਹੋ। ਯਾਨੀ ਕਿ ਮੈਨੂੰ ਬਹੁਤ ਪਿਆਰਾ ਇਹ ਵਾਲਾ ਸੂਟ ਲੱਗਾ, ਬਹੁਤ ਸੋਫਟ ਸੋਫਟ ਸੀਗਾ। ਅਤੇ ਇੱਕ ਨਾਈਟ ਸੂਟ ਸੀ ਫਲਫੀ ਜਿਹਾ। ਨਾਈਟ ਸੂਟ ਮੇਰੇ ਕੋਲ ਹੈਗੇ ਆ ਤਿੰਨ ਚਾਰ ਹੈ ਨਾ, ਮੈਨੂੰ ਇੱਦਾਂ ਦੇ ਸੂਟ ਬਹੁਤ ਪਸੰਦ ਆ ਜਿਹੜੇ ਫਲਫੀ ਜਿਹੇ ਹੋਣ, ਨਾਲੇ ਕਲਰ ਮੈਨੂੰ ਲਾਈਟ ਬਹੁਤ ਪਸੰਦ ਆ। ਇਹਦੇ ਵਿੱਚ ਇੱਕ ਪਿੰਕ ਡਾਰਕ ਵੀ ਸੀ, ਲਾਈਟ ਵੀ ਸੀ, ਪਰ ਮੈਨੂੰ ਪਿੰਕ ਕਲਰ ਮੇਰੇ ਕੋਲ ਆਲਰੇਡੀ ਪ ਬਹੁਤ ਜ਼ਿਆਦਾ ਪਏ ਹੋਏ ਆ ਹੈ ਨਾ। ਇੱਥੋਂ ਤੱਕ ਚੱਪਲਾਂ ਵੀ ਮੇਰੀਆਂ ਪਿੰਕ ਕਲਰ ਦੀਆਂ ਹੀ ਨੇ। ਸੋ ਗਾਇਸ, ਇਸ ਕਰਕੇ ਮੈਂ ਸੋਚਿਆ ਅਲੱਗ ਜਿਹਾ ਕਲਰ ਲਵਾਂ ਅਤੇ ਮੈਂ ਅਲੱਗ ਜਿਹਾ ਕਲਰ ਲਿਆ। ਨਾਈਟ ਸੂਟ ਸੂਟ ਵਗੈਰਾ ਉੱਦਾਂ ਹੀ ਮੈਂ ਸੱਟੇ, ਮੈਂ ਸੋਚਿਆ ਚਲੋ ਰਸੋਈ 'ਚ ਕਰਦੇ ਹਾਂ ਕੰਮ। ਸਭ ਤੋਂ ਪਹਿਲਾਂ ਤਾਂ ਮੈਂ ਧਰੀ ਚਾਹ, ਕਿਉਂਕਿ ਆਣ ਕੇ ਅਸੀਂ ਚਾਹ ਤਾਂ ਪੀਣੀ ਹੁੰਦੀ ਆ। ਚਾਹ ਪੀਣ ਤੋਂ ਬਾਅਦ ਮੈਂ ਇਹਨਾਂ ਨੂੰ ਕਹਿ ਰਹੀ ਸੀ ਕਿ ਮੈਂ ਰੋਟੀ ਬਣਾਉਂਦੀ ਹਾਂ, ਬਟ ਇਹਨਾਂ ਨੇ ਆਪਣੀ ਮਰਜ਼ੀ ਕਰਨੀ ਹੁੰਦੀ ਹੈ ਕਿ ਨਹੀਂ, ਮੈਕਰੋਨੀ ਪਾਸਤਾ ਖਾਣਾ, ਤਾਂ ਇਹ ਖੁਦ ਹੀ ਬਣਾਉਣ ਲੱਗ ਪਏ, ਕਿਉਂਕਿ ਇਹਨਾਂ ਨੂੰ ਪਤਾ ਸੀ ਤਬੀਅਤ ਮੇਰੀ ਠੀਕ ਨਹੀਂ, ਅਤੇ ਮੈਂ ਕਿਹਾ ਤੁਸੀਂ ਖੁਦ ਹੀ ਬਣਾ ਲਓ। ਮੈਂ ਮਨ੍ਹਾ ਕਰ ਰਹੀ ਸੀ ਕਿ ਨਹੀਂ, ਆਪਾਂ ਸੁਬਾਹ ਬਣਾਵਾਂਗੇ, ਚਾਹੇ ਸੰਡੇ ਵਾਲੇ ਦਿਨ ਬਣਾਵਾਂਗੇ, ਪਰ ਫਿਰ ਮੈਂ ਸੋਚਿਆ ਬਣਾਉਣ ਦਿਉ, ਕਿਉਂਕਿ ਮੇਰੀ ਤਬੀਅਤ ਨਹੀਂ ਠੀਕ ਸੀ। ਉਸ ਤੋਂ ਬਾਅਦ ਮੈਂ ਆਟਾ ਗੁੰਦਿਆ, ਜਲਦੀ ਜਲਦੀ ਰੋਟੀ ਬਣਾਉਣੀ ਸੀ, ਖਾਣਾ ਬਣਾਉਣਾ ਸੀ। ਅਸੀਂ ਮਿਲ ਜੁਲ ਕੇ ਚਲੋ ਆਪਣਾ ਬਣਾਇਆ, ਚਾਹ ਬਣਾਈ, ਖਾਣਾ ਬਣਾਇਆ। ਖਾਣਾ ਬਣਾਉਣ ਤੋਂ ਬਾਅਦ ਗਾਇਸ ਤੁਸੀਂ ਦੇਖ ਸਕਦੇ ਹੋ, ਇੱਧਰ ਚਾਹ ਮੈਂ ਬਣਾ ਚੁੱਕੀ ਸੀਗੀ ਅਤੇ ਆਟਾ ਵਗੈਰਾ ਗੁੰਦ ਕੇ ਚਾਰ ਪੰਜ ਰੋਟੀਆਂ ਦਾ ਹੀ ਮਤਲਬ ਕਿ ਪੇੜੇ ਵਗੈਰਾ ਕਰਕੇ ਮੈਂ ਰੱਖ ਦਿੱਤੇ ਸੀਗੇ। ਇੱਧਰ ਇਹਨਾਂ ਨੇ ਪਾਸਤਾ ਮੈਕਰੋਨੀ ਬਣਾ ਰਿਹਾ ਮਿਕਸ, ਇੱਧਰ ਮੈਂ ਰੋਟੀਆਂ ਬਣਾ ਰਹੀ ਹਾਂ, ਤੁਸੀਂ ਦੇਖ ਸਕਦੇ ਹੋ। ਰੋਟੀ ਥੋੜ੍ਹੀ ਜਿਹੀ ਮੇਰੀ ਵੱਡੀ ਬਣੀ ਹੈ, ਕਿਉਂਕਿ ਮੈਂ ਪੇੜੇ ਵੱਡੇ ਵੱਡੇ ਕੀਤੇ ਸੀਗੇ। ਅਤੇ ਬਾਕੀ ਇੱਥੇ ਸਬਜ਼ੀ ਸੀਗੀ, ਮਤਲਬ ਕਿ ਮਿਕਸ ਸੀਗੀਆਂ, ਹਾਂ, ਪਰਾਂਠੇ ਵੀ ਵਿੱਚੇ ਬਣਾ ਰਹੀ ਸੀ ਚਾਹ ਨਾਲ ਖਾਣ ਨੂੰ ਹੈ ਨਾ। ਬਾਕੀ ਰਾਤ ਨੂੰ ਅਸੀਂ ਕਾਫੀ ਘੱਟ ਖਾਂਦੇ ਹਾਂ, ਇੰਨਾ ਵੀ ਨਹੀਂ ਪੇਟ ਭਰ ਕੇ ਨਾ, ਸਿਰਫ ਇੱਕ ਇੱਕ ਦੋ ਦੋ ਬਸ ਖਾਣੀ ਰੋਟੀ, ਜ਼ਿਆਦਾ ਨਹੀਂ ਖਾਂਦੇ ਹੈਗੇ ਗੇ। ਬਾਕੀ ਤੁਸੀਂ ਦੇਖ ਸਕਦੇ ਆ, ਫਟਾਫਟ ਰੋਟੀ ਬਣਾਉਣ ਤੋਂ ਬਾਅਦ ਬਰਤਨ ਸਾਰਾ ਬਾਕੀ ਮੈਂ ਸੋਚਿਆ ਕਿ ਸੁਬਾਹ ਕਰੂੰਗੀ। ਬਾਕੀ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਚੂੜਾ ਕਿੱਦਾਂ ਲੱਗਾ ਹੈ ਨਾ। ਮੈਨੂੰ ਬਹੁਤ ਪਸੰਦ ਲੱਗਾ, ਮੈਨੂੰ ਬਹੁਤ ਕਲਰ ਬਹੁਤ ਪਿਆਰਾ ਲੱਗਾ। ਬਾਕੀ ਦੇਖ ਸਕਦੇ ਹੋ ਤੁਸੀਂ। ਬਾਕੀ ਕੰਮ ਜਿਹੜਾ ਜਿੱਦਾਂ ਮੋਰਨਿੰਗ ਕਰੂੰਗੀ, ਨੈਕਸਟ ਵਲੋਗ, ਨੈਕਸਟ ਪਾਰਟ ਤੁਹਾਨੂੰ ਅਗਲੀ ਵੀਡੀਓ 'ਚ ਮਿਲੂਗਾ ਦੇਖਣ ਦਾ। ਵਲੋਗ ਆਪਣਾ ਇੱਦਾਂ ਹੀ ਕੰਟੀਨਿਊ ਰਹੇਗਾ। ਬਾਕੀ ਬਰਤਨ ਸੀ, ਕੱਪੜੇ ਸੀ ਕਾਫੀ ਸਾਰੇ ਧੋਣ ਵਾਲੇ, ਰੂਮ 'ਚ ਝਾੜੂ ਵਗੈਰਾ ਲਾਉਣਾ ਸੀ, ਕਾਫੀ ਹਲੇ ਕੰਮ ਕਰਨਾ ਸੀ। ਫਿਲਹਾਲ ਤਾਂ ਆਪਣਾ ਜੋਬ 'ਤੇ ਜਾਣਾ ਹੁੰਦਾ, ਮਤਲਬ ਟਾਈਮ ਨਾਲ ਸੁਬਾਹ, ਰਾਤ ਨੂੰ ਆਉਣਾ ਹੁੰਦਾ, ਇਸ ਕਰਕੇ ਮੇਰਾ ਵਲੋਗ ਕੰਟੀਨਿਊ ਹੀ ਰਹਿੰਦਾ ਆ। ਬਾਕੀ ਜਿਹੜਾ ਕੰਮ ਇੰਨਾ ਕਰਨਾ ਹੈ ਨਾ ਘਰ ਦਾ, ਉਹ ਸੰਡੇ ਹੀ ਹੋਏਗਾ, ਛੁੱਟੀ ਵਾਲੇ ਦਿਨ। ਸੋ ਗਾਇਸ, ਫਟਾਫਟ ਮੈਂ ਆਪਣਾ ਕੰਮ, ਮੈਂ ਆਪਣਾ <laughs> ਰਸੋਈ ਦਾ ਗੇਟ ਬੰਦ ਕਰਕੇ ਹੀ ਕਰਨਾ ਹੁੰਦਾ, ਕਿਉਂਕਿ ਬਾਹਰੋਂ ਬਹੁਤ ਠੰਡ ਲੱਗਦੀ ਆ। ਬਾਕੀ ਜਾਂਦੇ ਖਾਣਾ ਬਣ ਚੁੱਕੇ ਸੀ। ਇੱਥੇ ਮੈਂ ਇਹਨਾਂ ਨੂੰ ਦੱਸ ਰਹੀ ਸੀ ਕਿ ਮਕਰੋਨੀ ਤੁਹਾਡੀ ਕੱਚੀ ਹੈ, ਤਾਂ ਮੇਰੇ ਤੋਂ ਬਿਨਾਂ ਕੰਮ ਵੀ ਨਹੀਂ ਹੁੰਦਾ, ਬਟ ਜਿਹੜਾ ਮੇਰੀ ਮਰਜ਼ੀ ਤੋਂ ਬਾਹਰ ਜਾਏਗਾ ਨਾ, ਫਿਰ ਇੱਦਾਂ ਹੀ ਹੋਏਗਾ। ਸੋ ਗਾਇਸ, ਜਿੱਦਾਂ ਦੀ ਵੀ ਬਣੀ ਸੀ ਠੀਕ ਸੀ, ਬਹੁਤ ਪਿਆਰੀ ਬਣਾਈ ਸੀ ਉਹਨਾਂ ਨੇ, ਪਿਆਰ ਨਾਲ ਬਣਾਈ, ਫਿਰ ਅਸੀਂ ਰਲ ਮਿਲ ਕੇ ਖਾਧੀ। ਬਾਕੀ ਮੈਂ ਕਹਿ ਰਹੀ ਸੀ ਜ਼ਿਆਦਾ ਨਾ ਖਾਓ ਐਵੇਂ, ਫਿਰ ਮਤਲਬ ਪੇਨ ਵਗੈਰਾ ਹੋਏਗੀ। ਕੱਚੀ ਮੈਗੀ ਸੀ ਥੋੜ੍ਹੀ ਥੋੜ੍ਹੀ। ਫਿਰ ਇੱਧਰ ਤੁਸੀਂ ਦੇਖ ਸਕਦੇ ਹੋ ਚਾਹ ਵਗੈਰਾ ਬਣਾਈ, ਇੱਥੇ ਅਸੀਂ ਖਾ ਰਹੇ ਹਾਂ ਖਾਣਾ। ਮਿਲਦਾ ਤੁਹਾਨੂੰ ਨੈਕਸਟ ਵਲੋਗ 'ਚ।